ਹਾਂਜੀ, ਸਾਡਾ ਹੀ ਨਾਲ ਹੋਇਓ। ਇੱਧਰ ਜੀ, ਇੱਧਰ। ਹਾਂਜੀ ਭਾਜੀ, ਇੱਧਰ ਦੇਖਿਓ ਦੀ, ਆਓ ਨਾਲ ਆਓ। ਹਾਂਜੀ ਹਾਂਜੀ, ਸਾਹਮਣੇ ਜੀ। ਹਾਂਜੀ, ਸਾਹਮਣੇ ਜੀ।
ਹੈ ਨਾ? ਹਾਂ, ਠੀਕ ਹੈ, ਓਕੇ। ਜੇ ਕੁਝ ਹੋਵੇ ਤਾਂ ਠੀਕ ਹੈ, ਲੈ ਲਾਂਗੇ ਜ਼ਰੂਰ।
ਸ਼ਰਮਾ ਜੀ, ਆਓ ਪਲੀਜ਼। ਹਾਂ, ਨੋ ਸਰ, ਬਿਲਕੁਲ ਲੈ ਸਕਦੇ ਜੀ।
ਇਹਨਾਂ ਦਾ ਵੀ ਸ਼ੁਕਰਗੁਜ਼ਾਰ ਜਿਨ੍ਹਾਂ ਨੇ ਲਿਬਰਟੀ ਸ਼ੋਰੂਮ ਕੀਤਾ, ਉਹਨਾਂ ਦਾ ਵੀ ਧੰਨਵਾਦ ਕਪੂਰਥਲੇ ਵਾਸੀ ਲਈ।
ਅੱਜ ਸਾਡੇ ਵਿੱਚ ਸ਼੍ਰੀ ਤੀਕਸ਼ਣ ਸੂਦ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਪਹੁੰਚੇ ਨੇ। ਸੂਦ ਸਾਹਿਬ, ਅੱਜ ਤੁਸੀਂ ਲਿਬਰਟੀ ਸ਼ੋਰੂਮ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਲਿਬਰਟੀ ਸ਼ੂਜ਼ ਦੇ ਵਿੱਚ ਇੱਕ ਬੜਾ ਵਰਲਡ ਵਾਈਡਲੀ ਰਿਨਾਊਂਡ ਬ੍ਰਾਂਡ ਹੈਗਾ ਔਰ ਕੁਆਲਿਟੀ ਵੀ, ਵੈਰਾਈਟੀ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਮਿਲਦੀ ਆ। ਕਾਫੀ ਦੇਰ ਤੋਂ ਲੋਕਾਂ ਨੇ ਅਜਮਾਇਆ ਹੋਇਆ ਬ੍ਰਾਂਡ ਆ। ਹੁਸ਼ਿਆਰਪੁਰ ਦੇ ਨੌਜਵਾਨ ਸਾਡੇ ਅਨਿਲ ਹਾਂਡਾ ਜੀ ਤੇ ਜਤਿੰਦਰ ਰਾਜਾ ਜੀ, ਇਹਨਾਂ ਨੇ ਇੱਥੇ ਕਪੂਰਥਲਾ ਦੇ ਵਿੱਚ ਇਹ ਇਹਦਾ ਬ੍ਰਾਂਡ ਦਾ ਫਰੈਂਚਾਈਜ਼ ਲਿਆ ਔਰ ਇਹ ਤੋਂ ਪਹਿਲਾਂ ਵੀ ਇਹਨਾਂ ਨੂੰ ਬਹੁਤ ਤਜਰਬਾ ਸ਼ੂਜ਼ ਸੈਲਿੰਗ ਦੇ ਵਿੱਚ। ਨਕੋਦਰ ਦੇ ਵਿੱਚ ਵੀ ਇਹਨਾਂ ਦਾ ਇੱਕ ਸ਼ੋਰੂਮ ਹੈਗਾ ਆ ਲਿਬਰਟੀ ਦਾ ਔਰ ਅੱਛਾ ਇਹਨਾਂ ਨੂੰ ਵਪਾਰ ਦਾ ਅਨੁਭਵ ਆ ਤੇ ਕਪੂਰਥਲੇ ਦੇ ਵਿੱਚ ਵੀ ਇਹ ਜਿਹੜਾ ਸ਼ੋਰੂਮ ਖੁੱਲ੍ਹਿਆ ਹੈ, ਇਹਦੇ ਨਾਲ ਅ, ਕਪੂਰਥਲਾ ਵਾਸੀਆਂ ਨੂੰ ਵੀ ਬਹੁਤ ਫਾਇਦਾ ਹੋਣੇ ਵਾਲਾ ਹੈ, ਕਿਉਂਕਿ ਜਿੰਨੀ ਕੁ ਵੈਰਾਈਟੀ ਇਹਦੇ ਵਿੱਚ ਸ਼ੋਰੂਮ ਦੇ ਵਿੱਚ ਹੈਗੀ ਆ, ਮੈਂ ਸਮਝਦਾ ਉਹ ਆਮ ਬਾਕੀ ਸ਼ੋਰੂਮਸ ਜਾਂ ਬਾਕੀ ਦੁਕਾਨਾਂ ਤੇ ਨਹੀਂ ਮਿਲੇਗੀ ਦੇਖਣੇ ਨੂੰ। ਸੋ ਮੈਂ ਇਸ ਸ਼ੁਭ ਮੌਕੇ ਤੇ ਅੱਜ ਇਸ ਦੁਕਾਨ ਦਾ ਉਦਘਾਟਨ ਆ, ਸ਼ੋਰੂਮ ਦਾ, ਅ, ਧੰਨਵਾਦ ਵੀ ਕਰਾਂਗਾ ਜਿਨ੍ਹਾਂ ਨੇ ਪੈਟਰੋਨਾਈਜ਼ ਕੀਤਾ, ਚਾਹੇ ਉਹ ਯੂਕੋ ਬੈਂਕ ਆ, ਚਾਹੇ ਉਹ ਲਿਬਰਟੀ ਸ਼ੂਜ਼ ਵਾਲੇ ਡਿਸਟ੍ਰੀਬਿਊਟਰਸ ਹੈਗੇ ਆ। ਔਰ ਨਾਲ ਦੀ ਨਾਲ ਕਪੂਰਥਲਾ ਵਾਸੀਆਂ ਨੂੰ ਬੇਨਤੀ ਵੀ ਕਰਾਂਗਾ ਵੀ ਜ਼ਰੂਰ ਇੱਥੇ ਘੁੰਮ ਕੇ ਜਾਣ ਇਹ ਸ਼ੋਰੂਮ ਤੇ ਔਰ ਨਵੀਂ ਤੋਂ ਨਵੀਂ ਵੈਰਾਈਟੀ ਦੇਖਣ। ਔਰ ਇਹਨਾਂ ਨੂੰ ਵਧਾਈ ਦਿੰਦਾ ਮੈਂ ਇਹਨਾਂ ਨੌਜਵਾਨਾਂ ਨੂੰ ਔਰ ਸ਼ੁਭਕਾਮਨਾਵਾਂ ਦਿੰਦਾ ਕਿ ਜਿਹੜਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਪਰਮਾਤਮਾ ਦਾ ਨਾਮ ਲੈ ਕੇ, ਉਹ ਦਿਨ ਰਾਤ ਵਧੇ ਫੁੱਲੇ ਔਰ ਇਹ ਲੋਕਾਂ ਦੀ ਸੇਵਾ ਵੀ ਕਰਨ ਔਰ ਆਪਣਾ ਕਾਰੋਬਾਰ ਵੀ ਚਲਾਉਣ।
ਸਰ, ਜਤਿੰਦਰ ਰਾਜਾ ਜੀ ਹੁਸ਼ਿਆਰਪੁਰੋਂ ਚੱਲ ਕੇ ਪੂਰੇ ਪੰਜਾਬ 'ਚ ਸ਼ੋਰੂਮ ਖੋਲ ਰਹੇ ਨੇ ਲਿਬਰਟੀ ਦਾ, ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਮਾਣ ਮਹਿਸੂਸ ਹੁੰਦਾ ਜੀ?
ਇੱਕ ਅੱਛਾ ਸਾਈਨ ਹੈ ਜੀ, ਨੌਜਵਾਨ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀਆਂ ਲੱਤਾਂ ਦੇ ਬਲ ਤੇ ਅਹ, ਕਾਰੋਬਾਰ ਕਰ ਰਹੇ ਆ ਔਰ ਕਾਰੋਬਾਰ 'ਚ ਕਾਮਯਾਬ ਵੀ ਹੋ ਰਿਹਾ। ਇੱਕ ਬਹੁਤ ਅੱਛਾ ਸਾਈਨ ਆ। ਹੋਰ ਨੌਜਵਾਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਇਸ ਇੱਦਾਂ ਦੇ ਮੁੰਡਿਆਂ ਤੋਂ, ਜਿਹੜੇ ਆਪਣੇ ਬਲਬੂਤੇ ਤੇ ਬਿਨਾਂ ਕਿਸੇ ਮ- ਮਦਦ ਤੋਂ ਅਹ, ਜੋ ਸਰਕਾਰ ਦੇ ਸਿਸਟਮ ਆ, ਚਾਹੇ ਉਹ ਬੈਂਕ ਤੋਂ ਲੋਨ ਆ, ਚਾਹੇ ਫਰੈਂਚਾਈਜ਼ ਲੈ ਕੇ, ਅਹ, ਬਾਕੀਆਂ ਵਾਸਤੇ ਇੱਦਾਂ ਦੇ ਮੁ- ਬੱਚੇ ਪ੍ਰੇਰਨਾ ਸਰੋਤ ਹੈ।
ਠੀਕ ਹੈ, thank you sir. ਹਾਂਜੀ ਸਰ, ਕੀ ਨਾਮ ਤੁਹਾਡਾ?
ਨਰਿੰਦਰ ਮਾਨ ਹੈ ਸਰ ਮੇਰਾ ਨਾਮ।
ਅੱਜ ਸਰ ਤੁਸੀਂ ਲਿਬਰਟੀ ਦੇ ਸ਼ੋਰੂਮ 'ਚ ਆਏ ਹੋ, ਕੀ ਕਹਿਣਾ ਚਾਹੁੰਦੇ?
ਲਿਬਰਟੀ ਦੇ ਸ਼ੋਰੂਮ ਚ ਆਏ ਸਰ, ਸਾਨੂੰ ਬਹੁਤ ਹੀ ਅੱਛੀ ਕੁਆਲਿਟੀ ਮਿਲੀ ਜੀ। ਇਹਦੇ ਵਿੱਚ ਬਹੁਤ ਸਮੇਂ ਤੋਂ ਸਾਨੂੰ ਉਡੀਕ ਸੀ, ਜੋ ਕਿ ਸਾਨੂੰ ਕਦੀ ਚੰਡੀਗੜ੍ਹ, ਕਦੀ ਅੰਮ੍ਰਿਤਸਰ ਜਾਣਾ ਪੈਂਦਾ ਸੀ। ਬਹੁਤ ਪੁਰਾਣੇ ਇਹਨਾਂ ਦੇ ਅਸੀਂ ਕਸਟਮਰ ਹੈਗੇ ਆ ਤੇ ਸਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਮਿਲਿਆ ਜੀ ਔਰ ਕੁਆਲਿਟੀ ਵਾਈਜ਼ ਵੀ ਬਹੁਤ ਅੱਛੇ ਤੇ ਬਹੁਤ ਧੰਨਵਾਦ ਕਰਦਾ ਜੀ ਲਿਬਰਟੀ ਕੰਪਨੀ ਦਾ, ਜੋ ਇਹਨਾਂ ਨੇ ਸ਼ੋਰੂਮ ਇੱਥੇ ਲੈ ਕੇ ਆਂਦਾ, ਤੇ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਯਾਨੀ ਕਿ ਕਪੂਰਥਲੇ ਨੂੰ ਲੋੜ ਸੀਗੀ।
ਜੀ ਜੀ ਬਿਲਕੁਲ ਬਿਲਕੁਲ ਸਰ। ਠੀਕ ਹੈ ਜੀ, ਬਹੁਤ ਧੰਨਵਾਦ ਸਰ।
Thank you sir.